ਡੋਪ ਟੈਸਟ ਕਰਨਾ ਨਹੀਂ ਕਰਨਾ, ਇਲੈਕਸ਼ਨ ਕਮਿਸ਼ਨ ਕੋਲ ਮੰਗ ਕਰਨੀ ਹੈ, ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ। ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ, ਔਰ ਜੋ ਨਸ਼ਿਆਂ ਦਾ ਬੋਲਬਾਲਾ, ਜੋ ਕਰਪਸ਼ਨ ਦਾ ਬੋਲਬਾਲਾ, ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ।
ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜੀਰਾ ਨੇ ਡੋਪ ਟੈਸਟ ਦੀ ਮੰਗ ਰੱਖੀ ਤੇ ਇਸ ਮਸਲੇ ਤੇ ਹੁਣ ਸਿਆਸਤ ਵੀ ਗਰਮਾਈ ਹੈ। Bikram Singh Majithia ਨੇ ਤਾਂ ਤੰਜ ਹੀ ਕੱਸ ਦਿੱਤਾ ਹੈ। ਰਾਹੁਲ ਗਾਂਧੀ ਤੇ ਕਾਂਗਰਸ ਪ੍ਰਧਾਨ ਤੇ ਵੀ ਤੰਜ ਕੱਸਿਆ ਤੇ ਨਾਲ ਹੀ ਮਾਨ ਸਰਕਾਰ ਨੂੰ ਘੇਰਿਆ।
ਚਲੋ ਚੰਗੀ ਗੱਲ ਹੈ ਜੀ, ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਤੇ ਜਾਂ ਭਗਵੰਤ ਮਾਨ ਦਾ ਹੋ ਗਿਆ, ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ। ਇਸ ਲਈ ਦੇਖੋ, ਡੋਪ ਟੈਸਟ ਕਰਨਾ ਨਹੀਂ ਕਰਨਾ, ਇਲੈਕਸ਼ਨ ਕਮਿਸ਼ਨ ਕੋਲ ਮੰਗ ਕਰਨੀ ਹੈ, ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ। ਮਗਰ ਅਸਲੀਅਤ ਦੇ ਆਧਾਰ ਕੀ ਹੈ, ਅਸਲੀ ਮੁੱਦੇ ਕੀ ਹੈ? ਦੇਖੋ, ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ, ਔਰ ਜੋ ਨਸ਼ਿਆਂ ਦਾ ਬੋਲਬਾਲਾ, ਜੋ ਕਰਪਸ਼ਨ ਦਾ ਬੋਲਬਾਲਾ, ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ, ਜੋ ਲੋਕਾਂ ਤੇ ਅੱਜ Punjab ਦੇ ਪੌਣੇ ਚਾਰ ਲੱਖ ਕਰੋੜ ਦਾ ਕਰਜ਼ਾ, ਇੱਕ ਹਜ਼ਾਰ ਬੀਬੀਆਂ ਦਾ ਨਹੀਂ ਦਿੱਤਾ, ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ, ਪੱਚੀ ਸੌ ਪੈਨਸ਼ਨ ਨਹੀਂ ਦਿੱਤਾ, ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ, ਮੁਲਾਜ਼ਮ ਦੇ ਟੀ ਏ ਡੀ ਏ ਨਹੀਂ ਕੀਤੇ, ਕੱਚੇ ਪੱਕੇ ਨਹੀਂ ਕੀਤੇ, ਕਿਸਾਨਾਂ ਨੂੰ ਐਮ ਐਸ ਪੀ ਨਹੀਂ ਦਿੱਤਾ, ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ ਵੀਹ ਹਜ਼ਾਰ ਨਹੀਂ ਦਿੱਤੇ।